ਇੱਕ ਤਾਂ ਚੀਜ਼ ਹੁੰਦੀ ਆ, ਇੱਕ ਮੇਓਨੀਜ਼ ਹੁੰਦੀ ਆ, ਇਹਨਾਂ ਦੋਨਾਂ ਚੋਂ ਹੈਲਦੀ ਕੀ ਹੈ ਤੇ ਨੁਕਸਾਨਦਾਇਕ ਕੀ ਆ, ਉਹ ਜ਼ਰੂਰ ਦੱਸੋ।
ਜਦੋਂ ਦੇ ਬਾਹਰਲੇ ਬ੍ਰਾਂਡ ਇੰਡੀਆ ਦੇ ਵਿੱਚ ਆਏ ਨੇ, ਜਿਹੜੇ ਲੋਕੀ ਭੋਜਨ ਬਣਾਉਂਦੇ ਸੀ, ਉਹਨਾਂ ਤੋਂ ਇਹਨਾਂ ਨੇ ਫੂਡ ਬਣਾਉਣ ਦੀ ਸ਼ਕਤੀ ਖੋਹ ਲਈ ਆ। ਜਦੋਂ ਸਬਵੇ ਆਇਆ ਇੰਡੀਆ ਦੇ ਵਿੱਚ, ਕਿੰਨੇ ਤਰ੍ਹਾਂ ਦੀਆਂ ਸੌਸੇਜ ਲੈ ਕੇ ਆਇਆ। ਜਦੋਂ ਇੰਡੀਆ ਦੇ ਵਿੱਚ ਸੌਸੇਜ ਇੰਟਰੋਡਿਊਸ ਹੋ ਗਈ, ਮਜਾਲ ਆ ਕਿ ਤੁਹਾਨੂੰ ਕੋਈ ਵੀ ਫੂਡ ਕਾਊਂਟਰ ਬਿਨਾਂ ਮੇਓਨੀਜ਼ ਦੇ ਚੀਜ਼ ਖਵਾ ਦੂਗਾ। ਹੁਣ ਤਾਂ ਸੁਸ਼ੀ ਵੀ ਤੁਹਾਨੂੰ ਮੇਓਨੀਜ਼ ਨਾਲ ਖਵਾਉਂਦੇ ਆ। ਮੇਓ ਦਾ ਇਤਿਹਾਸ ਕੀ ਹੈ, ਕਿਸੇ ਨੂੰ ਇਹ ਨਹੀਂ ਪਤਾ। ਤੇ ਉਦੋਂ ਇਹ ਇੱਕ ਡਿਸ਼ ਇੰਟਰੋਡਿਊਸ ਹੋਈ ਸੀ ਜਿਹੜੀ ਆਂਡੇ ਤੇ ਆਇਲ ਦੀ ਇਮਲਸੀਫਿਕੇਸ਼ਨ ਤੋਂ ਬਣਦੀ ਸੀ, ਮੇਓਨੀਜ਼। ਪਰ ਹੁਣ ਮੇਓਨੀਜ਼ ਇਸ ਲੈਵਲ ਤੇ ਗਿਰ ਚੁੱਕੀ ਆ ਕਿ ਜਿਹੜੀ ਆਪਾਂ ਕੰਧਾਂ ਤੇ ਲੇਟੀ ਲਾਉਂਦੇ ਆ ਨਾ, ਹੁਣ ਮੇਓਨੀਜ਼ ਦੀ ਜਗ੍ਹਾ ਤੇ ਆਪਣੇ ਲੋਕ ਉਹ ਖਾ ਰਹੇ ਨੇ ਇੰਡੀਆ ਦੇ ਵਿੱਚ। ਪੀਜ਼ੇ ਵੀ ਜਿਹੜੇ 50-50 ਰੁਪਏ ਦੇ ਤੁਸੀਂ ਖਾ ਰਹੇ ਹੋ ਜਾਂ 60-70 ਰੁਪਏ ਦੇ ਪੀਜ਼ੇ ਖਾ ਰਹੇ ਹੋ ਕਿਤੋਂ ਵੀ, ਤੁਸੀਂ pizza ਖਾ ਹੀ ਨਹੀਂ ਰਹੇ। ਛੋਟੀਆਂ ਏਜਾਂ ਦੇ ਬੱਚਿਆਂ ਨੂੰ ਹਾਰਟ ਅਟੈਕਸ ਕਿਉਂ ਹੋ ਰਹੇ ਆ? ਖਾਣੇ ਗਲਤ ਨੇ। ਇੱਕ ਪੈਰਾਮੀਟਰ ਹੁੰਦਾ ਸੀਗਾ ਕਿਸੇ ਟਾਈਮ ਕਿ 12 ਗ੍ਰਾਮ ਚੀਜ਼ ਪਾਉਣਾ, 12 ਗ੍ਰਾਮ ਤੋਂ 4 ਗ੍ਰਾਮ ਚੀਜ਼ ਤੇ ਆ ਚੁੱਕੇ ਸੀ। ਹੁਣ 4 ਗ੍ਰਾਮ ਵੀ ਨਹੀਂ ਪਾਉਂਦੇ ਚੀਜ਼। ਸਾਨੂੰ ਕੋਈ ਦੇਖ ਲਿਓ ਤੁਸੀਂ, ਅਸੀਂ ਚੀਜ਼ ਸੌਸ ਜੇ ਪਾਈ ਦੀ ਆ, ਅਸੀਂ ਪਹਿਲੀ ਉਹਦਾ ਅਸਰ ਕੱਢਿਆ ਹੁੰਦਾ। ਅਸੀਂ ਉਹ 'ਚ ਦੁੱਗਣਾ ਤਿੱਗਣਾ ਪਾਣੀ ਪਾ ਕੇ ਉਹਨੂੰ ਐਨ ਲਿਕੁਇਡੀਫਾਈ ਕਰਕੇ ਸਿਰਫ ਇੰਨਾ ਗਾ ਕਿ ਗਾਹਕ ਦੀ ਜੀਭ ਨੂੰ ਜਿਹੜੇ ਭੈੜੇ ਸਵਾਦ ਪੈ ਚੁੱਕੇ ਆ, ਕਸਟਮਰ ਹੀ ਨਹੀਂ ਹਟਦੇ ਵੀ ਭਾਜੀ ਨਹੀਂ ਸਾਨੂੰ ਚਾਹੀਦੀ ਹੈ ਚੀਜ਼। ਗੰਦ ਖਵਾ ਖਵਾ ਕੇ ਦਿਮਾਗ ਇਹਨੇ ਖਰਾਬ ਕਰ ਚੁੱਕੇ ਆ। ਜਿਹੜੀਆਂ ਆਇਲ ਬੇਸਡ ਜਾਂ ਕੌਰਨ ਸਟਾਰਚ ਬੇਸਡ ਸੌਸਾਂ ਜਿਹੜੀਆਂ ਦੁਨੀਆ ਖਾ ਰਹੀ ਆ, ਆਪਾਂ ਉਹ ਮਾਰਕੀਟ ਵਿੱਚ ਇੱਕ ਹੈਲਦੀ ਆਲਟਰਨੇਟਿਵ ਲੈ ਕੇ ਆਉਣਾ ਆ ਮਿਲਕ ਬੇਸਡ ਸੌਸਿਸ ਦਾ।
ਤੇ ਜਿਹੜੀ ਚੀਜ਼ ਤੁਸੀਂ ਤਿਆਰ ਕਰ ਰਹੇ ਹੋ, ਇਹਨਾਂ ਦੀ ਸ਼ੈਲਫ ਲਾਈਫ ਕਿੰਨੀ ਕੁ ਹੁੰਦੀ ਹੈ?
ਅਸੀਂ ਜੇ ਪਹਾੜਾਂ ਦਾ ਟੂਰ ਬਣਾਇਆ ਹੋਵੇ 3-4 ਦਿਨ ਦਾ, ਤਾਂ ਅਸੀਂ ਜਿੱਦਾਂ ਅੱਜ ਬਣਾ ਲਏ ਆ ਤੇ ਅਸੀਂ ਪੰਜਵੇਂ ਦਿਨ ਵਾਪਸ ਆਉਣਾ, ਤਾਂ ਸਾਡਾ pizza ਪੰਜਵੇਂ ਦਿਨ ਤੱਕ ਵਾਪਸ ਆ ਜਾਂਦਾ। ਆਟੇ ਦੀ ਲਾਈਫ ਸਿਰਫ 2 ਦਿਨ ਦੀ ਆ। ਮੈਦਾ ਤੁਸੀਂ 14 ਦਿਨ 15 ਦਿਨ ਵੀ ਚਲਾ ਸਕਦੇ।
ਡਾਈਟ ਕੌਨਸ਼ੀਅਸ ਹੋ ਗਏ ਲੋਕ ਜਿਹੜੇ ਕਹਿੰਦੇ ਆ ਜੇ ਅਸੀਂ ਮੋਟੇ ਹੋ ਜਾਂਦੇ ਆ, ਉਹ ਘਿਓ ਮੱਖਣ ਖਾਣਾ ਹੀ ਛੱਡ ਦਿੰਦੇ ਨੇ, ਕਿ ਇਹਦੇ ਨਾਲ ਕੀ ਮੋਟਾਪੇ ਤੇ ਵੀ ਅਸਰ ਪੈਂਦਾ ਕੋਈ?
ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅੰਮ੍ਰਿਤ ਆ, ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਉਹ ਜ਼ਹਿਰ ਆ।
ਇਹ ਚੀਜ਼ ਬੜੀ ਵਾਇਰਲ ਹੁੰਦੀ ਹੈ ਅੱਜ ਕੱਲ੍ਹ ਨਾ ਕਿ ਇੱਕ ਤਾਂ ਚੀਜ਼ ਹੁੰਦੀ ਆ, ਇੱਕ ਮੇਓਨੀਜ਼ ਹੁੰਦੀ ਆ।
ਹਾਂਜੀ।
ਉਹ ਇੱਕ ਤਾਂ ਲੋਕ ਡਿਫਰੈਂਸ਼ੀਏਟ ਨਹੀਂ ਕਰ ਪਾਉਂਦੇ ਕਿ ਹਾਂ ਇਹਨਾਂ 'ਚ ਸਾਡੇ ਵੀ ਜਿਹੜਾ ਉਹਨਾਂ ਨੇ ਸਾਨੂੰ ਪਾ ਕੇ ਦਿੱਤਾ ਸਮਾਨ ਉਹ ਹੈ ਕੀ ਆ। ਦੂਜਾ ਇਹਨਾਂ ਦੋਨਾਂ ਚੋਂ ਹੈਲਦੀ ਕੀ ਹੈ ਤੇ ਨੁਕਸਾਨਦਾਇਕ ਕੀ ਆ, ਉਹ ਜ਼ਰੂਰ ਦੱਸੋ।
ਦੇਖੋ ਜੀ, ਗੱਲ ਇਹ ਆ ਕਿ ਮੈਂ ਉਹੀ ਕਹਿ ਰਿਹਾ ਕਿ ਜਦੋਂ ਦੇ ਬਾਹਰਲੇ ਬ੍ਰਾਂਡ ਇੰਡੀਆ ਦੇ ਵਿੱਚ ਆਏ ਨੇ, ਇਹਨਾਂ ਨੇ ਲੋਕਾਂ ਦੀ ਇਮੈਜੀਨੇਸ਼ਨ ਖੋਹ ਲਈ। ਫੂਡ ਕ੍ਰੀਏਟਰ ਜਿਹੜੇ ਲੋਕੀ ਭੋਜਨ ਬਣਾਉਂਦੇ ਸੀ, ਉਹਨਾਂ ਤੋਂ ਇਹਨਾਂ ਨੇ ਫੂਡ ਬਣਾਉਣ ਦੀ ਸ਼ਕਤੀ ਖੋਹ ਲਈ ਆ। ਸੌਸਾਂ ਹੀ ਇੰਨੇ ਤਰ੍ਹਾਂ ਦੀਆਂ ਆ ਚੁੱਕੀਆਂ। ਜਦੋਂ ਸਬਵੇ ਆਇਆ ਇੰਡੀਆ ਦੇ ਵਿੱਚ, ਕਿੰਨੇ ਤਰ੍ਹਾਂ ਦੀਆਂ ਸੌਸੇਜ ਲੈ ਕੇ ਆਇਆ। ਜਦੋਂ ਇੰਡੀਆ ਦੇ ਵਿੱਚ ਸੌਸੇਜ ਇੰਟਰੋਡਿਊਸ ਹੋ ਗਈ, ਮਜਾਲ ਆ ਕਿ ਤੁਹਾਨੂੰ ਕੋਈ ਵੀ ਫੂਡ ਕਾਊਂਟਰ ਬਿਨਾਂ ਮੇਓਨੀਜ਼ ਦੇ ਚੀਜ਼ ਖਵਾ ਦੂਗਾ। ਹੁਣ ਤਾਂ ਸੁਸ਼ੀ ਵੀ ਤੁਹਾਨੂੰ ਮੇਓਨੀਜ਼ ਨਾਲ ਖਵਾਉਂਦੇ ਆ।
ਜਦ ਕਿ ਉਹ ਜਾਪਾਨ ਦੀ ਔਥੈਂਟਿਕ ਡਿਸ਼ ਆ ਸੁਸ਼ੀ। ਤੇ ਜੇ ਉਹਨੂੰ ਵੈਜੀਟੇਰੀਅਨ ਵੀ ਖਾਈਏ ਆਪਾਂ, ਵੈਸੇ ਤਾਂ ਮੱਛੀ ਵਾਲੀ ਹੁੰਦੀ ਆ, ਆਪਾਂ ਨਾਨ ਵੈਜ ਨਹੀਂ ਖਾਈਦਾ, ਨਾ ਪ੍ਰਮੋਟ ਕਰੀਦਾ, ਤਾਂ ਮੈਂ ਵੈਸੇ ਗੱਲ ਕਰਦਾ ਕਿ ਸੁਸ਼ੀ ਵਿੱਚ ਵੀ ਉਹ ਤੁਸੀਂ ਮੇਓਨੀਜ਼, ਉਹਦਾ ਨਾਸ ਹੀ ਮਾਰਤਾ। ਜ਼ਰੂਰੀ ਆ ਹਰ ਚੀਜ਼ 'ਚ ਤੁਸੀਂ ਮੇਓ ਪਾਉਣੀ ਪਾਉਣੀ ਆ? ਤੇ ਮੇਓ ਹੁੰਦੀ ਕੀ ਆ? ਮੇਓ ਦਾ ਇਤਿਹਾਸ ਕੀ ਆ, ਕਿਸੇ ਨੂੰ ਇਹ ਨਹੀਂ ਪਤਾ। ਮੇਓ ਜਿਹੜੀ ਇੰਟਰੋਡਿਊਸ ਹੋਈ ਸੀ ਮੇਓਨੀਜ਼, ਸਪੇਨ ਤੇ ਫਰੈਂਚ ਦੇ ਏਰੀਏ 'ਚ ਹੋਈ ਸੀ। ਇਹਦੇ ਕਈ ਇਤਿਹਾਸ ਨੇ, ਪਰ ਇੱਕ ਇਤਿਹਾਸ ਇਹ ਵੀ ਆ ਕਿ ਜਦੋਂ ਇਹਨਾਂ ਦੇ ਖਾਨਸਾਮਿਆਂ ਦੇ ਆਪਸ 'ਚ ਮੁਕਾਬਲੇ ਹੁੰਦੇ ਸੀ ਰਾਜਿਆਂ ਦੇ, ਠੀਕ ਹੈ ਨਾ, ਤੇ ਉਦੋਂ ਇਹ ਇੱਕ ਡਿਸ਼ ਇੰਟਰੋਡਿਊਸ ਹੋਈ ਸੀ ਜਿਹੜੀ ਆਂਡੇ ਤੇ ਆਇਲ ਦੀ ਇਮਲਸੀਫਿਕੇਸ਼ਨ ਤੋਂ ਬਣਦੀ ਸੀ ਮੇਓਨੀਜ਼। ਸ਼ੁਰੂਆਤ ਇਹਦੀ ਇੱਦਾਂ ਸੀ, ਤੇਲ, ਆਂਡਾ, ਦੁੱਧ, ਕਰੀਮ, ਇਹਦੀ ਬਲੈਂਡਿੰਗ ਦੇ ਨਾਲ ਮੇਓਨੀਜ਼ ਬਣਦੀ ਸੀ। ਉਹਦਾ ਇੱਕ ਪ੍ਰੋਸੀਜਰ ਹੁੰਦਾ ਸੀ। ਫਿਰ ਹੌਲੀ ਹੌਲੀ ਜਦੋਂ ਐਗਲੈਸ ਹੋਣੀ ਸ਼ੁਰੂ ਹੋਈ ਆ, ਤਾਂ ਵੀ ਦੁੱਧ ਤੇ ਤੇਲ ਦੀ ਇਮਲਸੀਫਿਕੇਸ਼ਨ ਹੁੰਦੀ ਸੀ। ਪਰ ਹੁਣ ਮੇਓਨੀਜ਼ ਇਸ ਲੈਵਲ ਤੇ ਗਿਰ ਚੁੱਕੀ ਆ ਕਿ ਜਿਹੜੀ ਆਪਾਂ ਕੰਧਾਂ ਤੇ ਲੇਟੀ ਲਾਉਂਦੇ ਆ ਨਾ, ਆਪਾਂ ਕਾੜਾ ਜਿਹਾ ਨਹੀਂ ਬਣਾ ਲਈਦਾ, ਕੜਾਹ ਜਿਹਾ ਕੌਰਨ ਸਟਾਰਚ ਪਾ ਕੇ ਤੇ ਮੈਦਾ ਪਾ ਕੇ ਤੇ ਅਖਬਾਰਾਂ ਦੀਆਂ ਜਿਹੜੀਆਂ ਉਹ ਕੰਧਾਂ ਤੇ ਪੋਸਟਰ ਚਿਪਕਾਏ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਪੋਸਟਰ ਪੋਸਟਰ ਜਿਹੜੇ ਲਾ।
ਹੁਣ ਮਿਓਨੀਜ਼ ਦੀ ਜਗ੍ਹਾ ਤੇ ਆਪਣੇ ਲੋਕ ਉਹ ਖਾ ਰਹੇ ਨੇ ਇੰਡੀਆ ਦੇ ਵਿੱਚ।
ਅੱਛਾ।
ਹੁਣ ਉਹਦੇ ਇਮਲਸੀਫਿਕੇਸ਼ਨ ਦੇ ਵਿੱਚ ਕੀ ਆ ਕਿ ਕੌਰਨ ਸਟਾਰਚ ਨੂੰ ਉਬਾਲ ਕੇ, ਚੰਗੀ ਤਰ੍ਹਾਂ ਬੋਇਲ ਕਰਕੇ ਤੇ ਉਹਨੂੰ ਹੁਣ ਥੋੜ੍ਹਾ ਜਿਹਾ ਤੇਲ ਪੈਂਦਾ, ਬਾਕੀ ਸਾਰਾ ਤੁਸੀਂ ਉਹ ਲੇਟੀ ਦਾ ਕੜਾਹ ਬਣਾ ਕੇ ਉਹਨੂੰ ਮਿਕਸੀਆਂ 'ਚ ਬਲੈਂਡ ਕਰਕੇ ਉਹ ਉਹਨੇ ਇੱਕ ਟੈਂਪਰੇਚਰਾਂ ਤੇ ਇੰਟਰੋਡਿਊਸ ਕਰਕੇ ਉਹ ਖਾ ਰਹੇ ਆ। ਪੀਜ਼ੇ ਵੀ ਜਿਹੜੇ 50-50 ਰੁਪਏ ਦੇ ਤੁਸੀਂ ਖਾ ਰਹੇ ਹੋ ਜਾਂ 60-70 ਰੁਪਏ ਦੇ ਪੀਜ਼ੇ ਖਾ ਰਹੇ ਹੋ ਕਿਤੋਂ ਵੀ, ਤੁਸੀਂ pizza ਖਾ ਹੀ ਨਹੀਂ ਰਹੇ। ਉਹ ਮਿਓਨੀਜ਼ ਦੇ ਵਿੱਚ ਹੀ ਉਹਨਾਂ ਨੇ 2% ਚੀਜ਼ ਸੌਸ ਪਾਉਂਦੇ ਆ, ਚੀਜ਼ ਐਸੈਂਸ ਪਾਉਂਦੇ। ਉਹ 70% ਆਇਲ ਹੁੰਦਾ ਆਲਮੋਸਟ, ਉਹ ਪਾਮ ਆਇਲ ਖਾਂਦੇ ਹੋ। Pizza ਤਾਂ ਤੁਸੀਂ ਖਾ ਹੀ ਨਹੀਂ ਰਹੇ। ਕੋਈ ਵੀ ਫਾਸਟ ਫੂਡ ਜਿਹੜਾ ਬਰਗਰ ਹੋ ਗਏ ਜਾਂ ਪੀਜ਼ੇ ਹੋ ਗਏ ਜਾਂ ਕੁਝ ਵੀ, ਤੁਸੀਂ ਕੋਈ ਵੀ ਜਿਹੜੀਆਂ ਉਹਦੇ ਉੱਪਰ ਤੁਸੀਂ ਸੌਸਾਂ ਪਾਤੀਆਂ ਨਾ, ਤੁਸੀਂ ਫੱਟੇ ਹੀ ਚੱਕਤੇ ਆ, ਹੈਲਥ ਵਾਲੇ ਫੱਟੇ ਚੱਕਤੇ ਆ। ਮਤਲਬ ਤੁਹਾਡਾ ਹੈ ਨਹੀਂ, ਅੰਦਰੋਂ ਤੁਹਾਡੇ ਇਮਿਊਨ ਸਿਸਟਮ ਹਿਲ ਜਾਣਾ, ਠੀਕ ਹੈ ਨਾ, ਤੁਹਾਡੇ ਰੋਗ ਨਾਲ ਲੜਨ ਦੀ ਸ਼ਕਤੀ ਘਟੀ ਜਾਣੀ ਹੈ, ਕੋਲੈਸਟਰੋਲ ਤੁਹਾਡਾ ਵਧੀ ਜਾਣਾ, ਹਾਰਟ ਡਿਜ਼ੀਜ਼ ਤੁਹਾਡੇ ਵੱਧ ਜਾਣੇ। ਹਾਰਟ ਅਟੈਕ ਕਿਉਂ ਹੋ ਰਹੇ ਬੱਚਿਆਂ ਨੂੰ ਅੱਜ ਕੱਲ੍ਹ? ਛੋਟੀਆਂ ਏਜਾਂ ਦੇ ਬੱਚਿਆਂ ਨੂੰ ਹਾਰਟ ਅਟੈਕਸ ਕਿਉਂ ਹੋ ਰਹੇ ਆ? ਖਾਣੇ ਗਲਤ ਨੇ। ਤੁਹਾਡੇ ਖਾਣਿਆਂ 'ਚ ਹੀ ਇੰਨਾ ਜ਼ਹਿਰ ਇੰਟਰੋਡਿਊਸ ਕਰ ਦਿੱਤਾ ਹੋਇਆ। ਉਹੀ ਗੱਲ ਆ ਕਿ ਬਾਹਰੋਂ ਬ੍ਰਾਂਡ ਆਏ, ਉਹਨਾਂ ਨੇ ਆਪਣੀਆਂ ਸੌਸਾਂ ਲਿਆਂਦੀਆਂ, ਫਿਰ ਆਪਣੇ ਵਾਲੇ ਤਾਂ ਹੋਰ ਕਾਸਟ ਕਟਿੰਗ ਹੀ ਕਰਦੇ ਆ ਵੀ ਕਾਸਟ ਕਟਿੰਗ ਕਰੋ, ਮਿਓਨੀਜ਼ ਖਵਾਓ। ਚੀਜ਼ ਹੈਗਾ 500 ਰੁਪਏ ਕਿਲੋ, ਚੀਜ਼ ਸੌਸ ਹੈਗੀ 200 ਰੁਪਏ ਕਿਲੋ। ਉਹੀ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ ਇੱਕ ਵੀਰ ਦੀ, ਜਿਹੜੇ ਸਿੱਖੇ ਹੋਏ ਨੇ, ਬਹੁਤ ਸਾਫ਼ ਸੁਥਰਾ ਕੰਮ ਕਰਦੇ ਆ। ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਜਲੰਧਰ ਭਾਜੀ ਨੇ ਉਹ। ਅੱਜ ਕੱਲ੍ਹ ਉਹ ਵੀ ਆਟੇ ਵਾਲਾ pizza ਬਣਾਉਂਦੇ ਨੇ। ਪੀਜ਼ੇ 'ਚ ਤਾਂ ਚਲੋ ਜਿਹੜੀਆਂ ਕਮੀਆਂ ਨੇ, ਮੈਂ ਉਹਨਾਂ ਨੂੰ ਮਿਲ ਕੇ ਕਿਤੇ ਦੱਸ ਦੂੰਗਾ ਵੀ ਕਮੀਆਂ ਦੂਰ ਕਰ ਲੈਣ। ਪਰ ਮੇਰਾ ਵੀਰ, ਤੁਸੀਂ ਇੰਨੀ ਸੋਹਣੀ ਚੀਜ਼ ਬਣਾਉਂਦੇ ਆ, ਤੁਸੀਂ ਚੀਜ਼ ਪੂਰਾ ਭਰ ਕੇ ਪਾ ਦਿੰਦੇ ਹੋ ਚੀਜ਼। ਜਦੋਂ ਜਦੋਂ ਤੁਸੀਂ ਚੀਜ਼ ਹੀ ਭਰ ਕੇ ਪਾ ਦਿੱਤਾ, ਤੁਸੀਂ ਉਹਨੂੰ ਰਿਬਨ ਕਿਉਂ ਉਹਦਾ ਲਾਉਂਦੇ ਹੋ ਚੀਜ਼ ਸੌਸ ਦਾ? ਉਹ ਜ਼ਹਿਰ ਕਿਉਂ ਫੈਲਾਉਣਾ? ਕਿਉਂਕਿ ਆਪਾਂ ਸਿੱਖੇ ਹੀ ਨਹੀਂ। ਸਿੱਖ ਹੋ ਕੇ ਵੀ ਆਪਾਂ ਸਿੱਖੇ ਨਹੀਂ, ਆਪਣੇ ਐਂਡ ਤੋਂ ਵੀ ਨਹੀਂ ਸਿੱਖੇ, ਕੰਮ ਵੀ ਨਹੀਂ ਸਿੱਖੇ, ਆਪਣੇ ਐਂਡ ਤੋਂ ਵੀ ਨਹੀਂ ਸਿੱਖੇ। ਸਿੱਖਣਾ ਚਾਹੀਦਾ ਤੁਹਾਨੂੰ ਕਿ ਹਾਂ, ਇਹ ਚੀਜ਼ ਦਾ ਖਾਣ ਦੇ ਨਾਲ ਮੇਰੇ ਬੰਦੇ ਨੂੰ ਜਿਹਨੂੰ ਮੈਂ ਖਵਾ ਰਿਹਾ, ਉਹਦੀ ਸਿਹਤ ਤੇ ਕੀ ਅਸਰ ਪਊਗਾ, ਠੀਕ ਹੈ ਨਾ? ਚੀਜ਼ ਸੌਸ ਟੋਟਲੀ ਤੁਸੀਂ ਆਇਲ ਬੇਸਡ ਚੀਜ਼ਾਂ, ਜਦੋਂ ਤੁਸੀਂ ਚੀਜ਼ ਹੀ ਪਾ ਦਿੱਤਾ ਤਾਂ ਫਿਰ ਤੁਹਾਨੂੰ ਚੀਜ਼ ਸੌਸ ਦੀ ਕੀ ਲੋੜ ਆ? ਵੱਡੇ ਬ੍ਰਾਂਡ ਤਾਂ ਚੀਜ਼ ਸੌਸ ਤਾਂ ਪਾਉਂਦੇ ਆ ਵੀ ਉਹਨਾਂ ਨੇ ਚੀਜ਼ ਨਹੀਂ ਪਾਉਣਾ। ਬਹੁਤ ਜਿੰਨੇ ਵੀ ਵੱਡੇ ਬ੍ਰਾਂਡ ਲੈ ਲਓ, ਸਾਰਿਆਂ ਦੇ ਨਾਮ ਲੈ ਲਓ ਭਾਵੇਂ, ਜਿਹੜੇ ਪੀਜ਼ਿਆਂ ਦੇ ਮਾਹਰ ਨੇ, ਉਹਨਾਂ ਨੇ ਇੱਕ ਪੈਰਾਮੀਟਰ ਹੁੰਦਾ ਸੀਗਾ ਕਿਸੇ ਟਾਈਮ ਕਿ 12 ਗ੍ਰਾਮ ਚੀਜ਼ ਪਾਉਣਾ। 12 ਗ੍ਰਾਮ ਤੋਂ 4 ਗ੍ਰਾਮ ਚੀਜ਼ ਤੇ ਆ ਚੁੱਕੇ ਸੀ। ਹੁਣ 4 ਗ੍ਰਾਮ ਵੀ ਨਹੀਂ ਪਾਉਂਦੇ ਚੀਜ਼। ਇੱਕ 6 ਇੰਚ ਦੇ, 7 ਇੰਚ ਦੇ ਪੀਜ਼ੇ ਤੇ ਤੁਸੀਂ 4 ਗ੍ਰਾਮ ਚੀਜ਼ ਵੀ ਨਹੀਂ ਪਾ ਰਹੇ। ਤੁਸੀਂ ਚੀਜ਼ ਸੌਸ ਪਾ ਕੇ ਉਹਦਾ ਰਿਬਨ ਜਿਹਾ ਬਣਾ ਕੇ, ਤੁਸੀਂ ਕਦੇ ਦੇਖ ਲਿਓ ਵੀਡੀਓ, ਜਾਂ ਹੁਣ ਮੈਂ ਤੁਹਾਨੂੰ ਦੱਸ ਦੂੰਗਾ, ਉਸ ਵੀਡੀਓ ਤੋਂ ਤੁਸੀਂ ਵੀਡੀਓ ਜ਼ਰੂਰ ਚੱਕਿਓ, ਸੋ that ਕਿ ਸੰਗਤ ਨੂੰ ਸਮਝ ਆ ਸਕੇ, ਵਿਊਅਰਸ ਨੂੰ ਸਮਝ ਆ ਸਕੇ ਕਿ ਮੈਂ ਕਿਹੜੇ ਜ਼ਹਿਰ ਦੀ ਗੱਲ ਕਰਦਾ, ਹਨਾ? ਜਦੋਂ ਤੁਸੀਂ ਇੱਕ ਪੂਰੀ ਪਹਿਲੇ ਟੋਮੈਟੋ ਸੌਸ ਲਾ ਕੇ ਪੂਰੀ ਵਾਈਟ ਕਲਰ ਦੀ ਐਨ ਲੇਅਰ ਲਾ ਦਿੰਦੇ ਹੋ ਪੂਰੀ, ਤੇ ਉਹ ਰਿਬਨ ਵਾਂਗੂ ਚੱਲਦੀ ਹੁੰਦੀ, ਏਦਾਂ ਰਿਬਨ ਵਾਂਗੂ ਫੈਲਦੀ ਜਾਂਦੀ ਹੁੰਦੀ ਗੋਲ ਗੋਲ, ਟੁੱਟਦੀ ਵੀ ਨਹੀਂ ਉਹਦੀ ਲੜੀ ਕਿਤੇ। ਸਾਨੂੰ ਕੋਈ ਦੇਖ ਲਿਓ ਤੁਸੀਂ, ਅਸੀਂ ਚੀਜ਼ ਸੌਸ ਜੇ ਪਾਈ ਦੀ ਆ, ਅਸੀਂ ਪਹਿਲੀ ਉਹਦਾ ਅਸਰ ਕੱਢਿਆ ਹੁੰਦਾ। ਅਸੀਂ ਉਹ 'ਚ ਦੁੱਗਣਾ ਤਿੱਗਣਾ ਪਾਣੀ ਪਾ ਕੇ ਉਹਨੂੰ ਐਨ ਲਿਕੁਇਡੀਫਾਈ ਕਰਕੇ, ਸਿਰਫ ਇੰਨਾ ਗਾ ਕਿ ਗਾਹਕ ਦੀ ਜੀਭ ਨੂੰ ਜਿਹੜੇ ਭੈੜੇ ਸਵਾਦ ਪੈ ਚੁੱਕੇ ਆ ਚੀਜ਼ ਸੌਸ ਦੇ, ਕਹੋਗੇ ਕਿ 1, 2, 3 ਵਾਰ ਬਸ ਗੇੜਾ ਦਿੱਤਾ, ਪਤਲਾ ਜਿਹਾ, ਉਹ ਵੀ ਪਤਲੀ ਧਾਰ ਚੱਲਦੀ ਆ, ਇਹ ਨਹੀਂ ਵੀ ਲੱਦ ਦਿੱਤਾ ਉਹਦੇ ਨਾਲ। ਉਹ ਵੀ ਕਸਟਮਰ ਹੀ ਨਹੀਂ ਹਟਦੇ ਵੀ ਭਾਜੀ ਨਹੀਂ, ਸਾਨੂੰ ਚਾਹੀਦੀ ਆ ਚੀਜ਼। ਗੰਦ ਖਵਾ ਖਵਾ ਕੇ ਦਿਮਾਗ ਇਹਨੇ ਖਰਾਬ ਕਰ ਚੁੱਕੇ ਆ। ਤੇ ਇਸੇ ਲਈ ਮੈਂ ਸ਼ੁਰੂਆਤ ਫੂਡ ਕਾਰਟਸ ਤੋਂ ਕਰਨੀ ਆ। ਮੈਂ ਫੂਡ ਲਾਈਨ ਨੂੰ ਇੱਕ ਰੈਵੋਲਿਊਸ਼ਨ ਲਿਆ ਕੇ ਆਉਣੀ ਚਾਹੁੰਦਾ ਕਿ ਗੰਦ ਖਵਾਉਣਾ ਲੋਕਾਂ ਨੂੰ ਬੰਦ ਹੋ ਜਾਵੇ। ਸੌਸੇਜ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਮੋਮੋਜ਼ ਦਾ ਕੰਮ ਆਪਣਾ ਮਹਾਰਾਜ ਨੇ ਗੁੱਡੀ ਚੜ੍ਹਾਤੀ, ਕਿਉਂਕਿ ਮੋਮੋਜ਼ ਦੀਆਂ ਚਟਨੀਆਂ ਅਸੀਂ ਆਪਣੀਆਂ ਇਨ ਹਾਊਸ ਬਣਦੀਆਂ ਸਾਡੀ ਕਿਚਨ 'ਚ, ਟੋਮੈਟੋ ਵੀ ਤੇ ਪਿੰਕ ਅਨੀਅਨ ਸੌਸ, ਉਹ ਸਾਡੀਆਂ ਆਪਣੇ ਅੰਦਰ ਬਣ, ਤੇ ਉਹੀ ਚੀਜ਼ ਆਪਾਂ ਇੱਕ ਵਾਰੀ ਉੱਥੋਂ ਸ਼ੁਰੂਆਤ ਕਰਾਂਗੇ, ਹੈਲਦੀ ਚੀਜ਼ ਇੰਟਰੋਡਿਊਸ ਕਰਾਂਗੇ। ਸਾਨੂੰ ਸੋਹਣਾ ਹੁੰਗਾਰਾ ਮਿਲਿਆ ਤੇ ਆਪਾਂ ਜਿਹੜੀਆਂ ਆਇਲ ਬੇਸਡ ਜਾਂ ਕੌਰਨ ਸਟਾਰਚ ਬੇਸਡ ਸੌਸਾਂ ਜਿਹੜੀਆਂ ਦੁਨੀਆ ਖਾ ਰਹੀ ਆ, ਆਪਾਂ ਉਹ ਮਾਰਕੀਟ ਵਿੱਚ ਇੱਕ ਹੈਲਦੀ ਆਲਟਰਨੇਟਿਵ ਲੈ ਕੇ ਆਉਣਾ ਆ ਮਿਲਕ ਬੇਸਡ ਸੌਸਿਸ ਦਾ, ਹੈਲਦੀ, ਤਾਂ ਕਿ ਅਗਲਿਆਂ ਨੂੰ ਸਵਾਦ ਵੀ ਮਿਲੇ ਤੇ ਆਪਾਂ ਉਹ ਗੰਦ ਨੂੰ ਆਪਣੇ ਬੱਚਿਆਂ ਵਿੱਚੋਂ ਕੱਢ ਸਕੀਏ।
ਤੇ ਜਿਹੜੀ ਚੀਜ਼ ਤੁਸੀਂ ਤਿਆਰ ਕਰ ਰਹੇ ਹੋ, ਇਹਨਾਂ ਦੀ ਸ਼ੈਲਫ ਲਾਈਫ ਕਿੰਨੀ ਕੁ ਹੁੰਦੀ ਹੈ?
ਸ਼ੈਲਫ ਲਾਈਫ ਤੋਂ ਜਿਹੜੀਆਂ ਹੁਣ ਜਿਹੜਾ ਆਟੇ ਵਾਲਾ pizza ਆ, ਜੇ ਆਪਾਂ ਇਹਨੂੰ ਬੇਕ ਕਰ ਲੈਂਦੇ ਆ, ਤੇ ਅਸੀਂ ਤਾਂ ਪਹਾੜਾਂ 'ਚ ਵੀ ਖਾ ਆਈਦੇ ਆ ਯਾਰ। ਅਸੀਂ ਐਕਚੁਅਲੀ ਦੱਸਦੇ ਆ, ਅਸੀਂ ਜੇ ਪਹਾੜਾਂ ਦਾ ਟੂਰ ਬਣਾਇਆ ਹੋਵੇ 3-4 ਦਿਨ ਦਾ, ਤਾਂ ਅਸੀਂ ਜਿੱਦਾਂ ਅੱਜ ਬਣਾ ਲਏ ਆ ਤੇ ਅਸੀਂ ਪੰਜਵੇਂ ਦਿਨ ਵਾਪਸ ਆਉਣਾ, ਤਾਂ ਸਾਡਾ pizza ਪੰਜਵੇਂ ਦਿਨ ਤੱਕ ਵਾਪਸ ਆ ਜਾਂਦਾ। ਖਾਂਦੇ ਹੀ ਆਈਦਾ, ਖਾਂਦੇ ਜਾਈਦਾ, ਖਾਂਦੇ ਆਈਦਾ, ਖਾਂਦੇ ਹੀ ਜਾਂਦੇ ਆ, ਖਾਂਦੇ ਹੀ ਆਉਂਦੇ ਆ। ਤੇ ਪਰੌਂਠੇ ਪਰੌਂਠੇ ਤਾਂ ਚੱਕ ਲਈਦੇ, ਪਰ ਇੰਨੀ ਲਾਈਫ, ਸ਼ੈਲਫ ਲਾਈਫ ਪਰੌਂਠੇ ਦੀ ਲੰਬੀ ਨਹੀਂ ਹੁੰਦੀ ਜਿੰਨੀ, ਕਿਉਂਕਿ ਬੇਕਡ ਚੀਜ਼ਾਂ ਦੀ ਲਾਈਫ ਥੋੜ੍ਹੀ ਵੱਧ ਹੁੰਦੀ। ਜਦੋਂ ਬੇਕ ਹੋ ਜਾਂਦੀ ਹੈ ਨਾ ਚੀਜ਼, ਤਾਂ ਉਹਦੀ ਲਾਈਫ ਥੋੜ੍ਹੀ ਵੱਧ ਜਾਂਦੀ। ਤੇ
ਕੰਪੈਰੀਟਿਵਲੀ ਜਿਹੜੀਆਂ ਹੁਣ ਮਾਰਕੀਟ ਸਾਨੂੰ ਚੀਜ਼ਾਂ ਮਿਲਦੀਆਂ ਨੇ, ਉਹਦੇ ਕੰਪੈਰੀਟਿਵਲੀ ਮਤਲਬ ਕਿ
ਕੰਪੈਰੀਟਿਵਲੀ ਜੇ ਆਪਾਂ, ਮੈਂ ਵੈਸੇ ਦੱਸਦਾ, ਆਟੇ ਤੇ ਪੀਜ਼ੇ ਦਾ, ਮੈਦੇ ਦੇ ਪੀਜ਼ੇ ਦਾ ਫਰਕ ਇਹ ਆ, ਜਦੋਂ ਆਪਾਂ ਆਟਾ ਗੁੰਨ ਲੈਂਦੇ ਆ, ਆਟੇ ਦੀ ਲਾਈਫ ਸਿਰਫ 2 ਦਿਨ ਦੀ ਆ। ਮੈਦਾ ਤੁਸੀਂ 14 ਦਿਨ, 15 ਦਿਨ ਵੀ ਚਲਾ ਸਕਦੇ।
ਡੋ ਦੀ ਗੱਲ ਕਰ ਰਹੇ ਹੋ? ਜਿਹੜਾ ਆਪਾਂ ਗੁੰਨਿਆ ਹੋਇਆ ਆਟਾ ਹੁੰਦਾ ਨਾ, ਮਤਲਬ ਸਾਡੇ ਹੁਣ ਆਊਟਲੈਟ ਤੇ ਇਦਾਂ ਹੈ ਕਿ ਜਿਹੜਾ ਆਪਾਂ ਮਾਰਨਿੰਗ ਡੋ ਕੀਤਾ ਆ, ਉਹ ਈਵਨਿੰਗ ਯੂਜ਼ ਹੋ ਜਾਣਾ ਆ, ਤੇ ਜਿਹੜਾ ਜੇ ਜ਼ਰੂਰਤ ਪਏ ਤਾਂ ਫਿਰ ਸੈਕਿੰਡ ਲੋਟ ਨਾਲ ਦੀ ਨਾਲ ਹੀ।
ਜਿਹੜਾ ਆਟਾ ਗੁੰਨਿਆ ਹੁੰਦਾ। ਕਿਉਂਕਿ
ਵੱਧ ਤੋਂ ਵੱਧ 2 ਦਿਨ ਚੱਲਦਾ ਜਿਹੜਾ ਆਟੇ ਦਾ ਡੋ ਸਾਡੇ ਵਾਲਾ ਹੈ। ਤੇ ਜਿਹੜਾ ਮੈਦੇ ਦਾ ਡੋ ਆ, ਉਹ ਤੁਸੀਂ ਇੱਕ ਵਾਰ ਕਰ ਲਓ ਤੇ ਉਹ ਤੁਹਾਡਾ ਮਤਲਬ ਹਫਤਾ, 10 ਦਿਨ, 15 ਦਿਨ ਕਿਤੇ ਨਹੀਂ ਜਾਂਦਾ। ਉਹਦੀ ਲਾਈਫ ਉਹਦੀ ਇਦਾਂ ਹੁੰਦੀ ਹੈ। ਬਟ
ਪਰ ਹਾਂ, ਜਿਹੜੀ ਸ਼ੈਲਫ ਲਾਈਫ ਦੀ ਤੁਸੀਂ ਗੱਲ ਕਰਦੇ ਹੋ ਨਾ, ਸਾਡਾ pizza 4-5 ਦਿਨਾਂ ਬਾਅਦ ਵੀ ਉਹੋ ਜਿਹੀ ਸੌਫਟਨੈਸ ਰਹਿੰਦੀ ਆ ਜਿਹੋ ਜਿਹੀ ਉਹਦੀ ਪਹਿਲੇ ਦਿਨ ਹੁੰਦੀ ਆ। ਪਰ ਮੈਦੇ ਵਾਲਾ pizza ਤੁਸੀਂ ਅੱਧੇ ਘੰਟੇ ਬਾਅਦ ਹੀ ਜੇ ਏਸੀ 'ਚ ਰੱਖਦਾ ਤਾਂ ਉਹ ਲੱਕੜ ਬਣ ਜਾਂਦਾ, ਉਹ ਐਨ ਲੱਕੜ ਹੁੰਦੀ ਹੈ। ਤੇ ਕੁਕੀਜ਼ ਦੀ ਜਿਹੜੀ ਸ਼ੈਲਫ ਲਾਈਫ ਆ, ਅਸੀਂ ਪ੍ਰੀਜ਼ਰਵੇਟਿਵ ਉਹ 'ਚ ਨਹੀਂ ਪਾਉਂਦੇ ਹੈਗੇ, ਪਰ ਫਿਰ ਵੀ ਆਪਾਂ ਨੋਟਿਸ ਤਾਂ ਨਹੀਂ ਕੀਤਾ, ਪਰ 10-12 ਦਿਨ ਆਪਾਂ ਮੰਨ ਸਕਦੇ ਹਾਂ ਕਿ 2 ਹਫ਼ਤੇ ਦੀ ਲਾਈਫ ਤਾਂ ਹੈਗੀ ਆ ਕੁਕੀਜ਼ ਦੀ, ਕਿਉਂਕਿ ਉਹ 'ਚ ਪਿਓਰ ਬਟਰ ਹੁੰਦਾ ਤੇ ਪਿਓਰ ਆਟਾ ਹੁੰਦਾ। ਫਿਰ ਜਿੰਨਾ ਕੁ ਲਾਈਫ ਇੱਕ ਆਪਣੇ ਬਿਸਕੁਟ ਕੱਢ ਜਾਣ। ਇਹ ਇਸ ਲਈ ਕਹਿ ਰਿਹਾ ਕਿ ਵੀ ਜੇ ਕਿਸੇ ਨੇ ਕਰਨਾ ਹੁੰਦਾ ਆਰਡਰ ਤਾਂ ਇੰਨਾ ਕੁ ਮੰਨ ਕੇ ਚੱਲੇ, ਪਰ ਨਿਆਣੇ ਰਹਿਣ ਕਿੱਥੇ ਦਿੰਦੇ ਆ, ਬੱਚੇ ਰਹਿਣ ਕਿੱਥੇ ਦਿੰਦੇ ਆ?
ਰਹਿਣ ਨਹੀਂ ਦਿੰਦੇ ਅੱਜ
ਉਹ ਜਦੋਂ ਮੂੰਹ ਨੂੰ ਲੱਗ ਗਈ ਉਹਨੇ ਤਾਂ ਫਿਰ ਫਟੇ ਚੱਕ ਹੀ ਹਟੂਗਾ ਨਾ।
ਉਹ ਤਾਂ ਇੱਕ ਬਹੁਤ ਇੱਕ ਹੈਲਦੀ ਵਰਜਨ ਹੈ, ਮਤਲਬ ਜਿਹੜੇ ਵੀਕ ਬੱਚੇ ਹੈਗੇ ਆ ਨਾ, ਉਹਨਾਂ ਲਈ ਸੋਹਣੀ ਚੀਜ਼ ਹੈਗੀ ਹੈ ਤੇ ਜਿਹਦਾ
ਹਾਂ, ਜਿਨ੍ਹਾਂ ਦੀਆਂ ਸਿਹਤਾਂ ਨਹੀਂ ਬਣਦੀਆਂ, ਕਿਉਂਕਿ ਮੱਖਣ ਰੱਬ ਵੱਲੋਂ ਇਹੋ ਜਿਹੀ ਚੀਜ਼ ਬਣਾਈ ਹੋਈ ਆ ਕਿ ਜਿਹੜਾ ਪਚਾਉਣਾ, ਘਿਓ ਮੱਖਣ ਪਚਾਉਣਾ ਬਾਕੀ ਤੇਲਾਂ ਨਾਲੋਂ ਚੰਗਾ ਆ, ਈਜ਼ੀਲੀ ਪਚਦਾ, ਹੈਲਦੀ ਵੀ ਆ, ਤੇ ਇੱਕ ਕਮਜ਼ੋਰ ਬੰਦੇ ਲਈ ਤਾਂ ਵੈਸੇ ਹੀ ਘਿਓ ਮੱਖਣ ਖੁਰਾਕ ਹੁੰਦੀ।
ਅੱਛਾ, ਇੱਕ ਮੇਰਾ ਹੁਣ ਨਾ ਗੱਲ ਕਰਦੇ ਕਰਦੇ ਮੇਰੇ ਮਾਈਂਡ 'ਚ ਆਇਆ ਘਿਓ ਮੱਖਣ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਅੱਜ ਕੱਲ੍ਹ ਨਾ ਜਿਹੜਾ ਥੋੜ੍ਹਾ ਜਿਹਾ ਕਹਿ ਲਓ ਕਿ ਡਾਈਟ ਕੌਂਸ਼ੀਅਸ ਹੋ ਗਏ ਲੋਕ, ਜਿਹੜੇ ਕਹਿੰਦੇ ਆ ਜੇ ਅਸੀਂ ਮੋਟੇ ਹੋ ਜਾਂਦੇ ਆ, ਉਹ ਘਿਓ ਮੱਖਣ ਖਾਣਾ ਹੀ ਛੱਡ ਦਿੰਦੇ ਨੇ, ਕਿ ਇਹਦੇ ਨਾਲ ਕੀ ਮੋਟਾਪੇ ਤੇ ਵੀ ਅਸਰ ਪੈਂਦਾ ਕੋਈ?
ਇਹ ਡਿਪੈਂਡ ਕਰਦਾ ਜੀ ਉਹਨਾਂ ਦੀ ਡਾਈਟ ਤੇ, ਖਾਣ ਵਾਲਾ ਕਿਹੜੇ ਹਿਸਾਬ ਨਾਲ ਕਿਹੜੀ ਚੀਜ਼ ਕਿੱਦਾਂ ਖਾ ਰਿਹਾ। ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅੰਮ੍ਰਿਤ ਆ, ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਉਹ ਜ਼ਹਿਰ ਆ।
ਜੇ ਆਪਾਂ ਨਾਸ਼ਤੇ ਦੇ ਵਿੱਚ, ਜਿੱਦਾਂ ਹੁਣ ਮੈਂ ਹੀ ਆ, ਹੁਣ ਮੇਰਾ ਸਰੀਰ ਜਿਹੋ ਜਿਹਾ, ਜੇ ਮੈਂ ਕੌਲੀ ਭਰ ਕੇ ਮੱਖਣ ਦੀ ਖਾਣ ਲੱਗ ਜਾ ਤਾਂ ਫਿਰ ਲਈ ਮੇਰੇ ਲਈ ਉਹ ਜ਼ਹਿਰ ਆ। ਤੇ ਜੇ ਮੈਂ ਉਹਦਾ ਇੱਕ ਛੋਟਾ ਚਮਚਾ ਲੈਣਾ ਆ, ਹਨਾ, ਤੇ ਉਹ ਮੈਨੂੰ ਮੇਰੇ ਹਾਰਟ ਲਈ ਵੀ ਚੰਗਾ, ਮੇਰੀ ਸਿਹਤ ਲਈ ਵੀ ਚੰਗਾ। ਥੰਧਿਆਈ ਵੀ ਚਾਹੀਦੀ ਹੁੰਦੀ, ਫੈਟ ਵੀ ਜ਼ਰੂਰੀ ਹੁੰਦਾ ਆ। ਜਮਾ ਛੱਡ ਦੇਣਾ ਅੱਜ ਕੱਲ੍ਹ ਤਾਂ ਹੁਣ ਮੈਂ ਸਗੋਂ ਉਹ ਇੱਕ ਡਾਕਟਰ ਬੀਬੀ ਹੈ ਜਿਹੜੀ ਗੋਰੀ, ਬਹੁਤ ਕੁਝ ਦੱਸਦੀ ਹੈ। ਉਹ ਕਹਿੰਦੇ ਵੀ ਹਜੇ ਤੱਕ ਸਾਇੰਸ ਇਹ ਨਹੀਂ ਸਿੱਧ ਕਰ ਸਕੀ ਵੀ ਫੈਟ ਨਾਲ ਹੀ ਹਾਰਟ ਅਟੈਕ ਹੁੰਦਾ ਕਿ ਨਹੀਂ। <laughs> ਤੇ ਆਪਾਂ ਮੈਂ ਇਹਦੀ ਇੰਨੀ ਡੈਪਥ ਵਿੱਚ ਨਹੀਂ ਜਾ ਸਕਦਾ, ਪਰ ਇਹ ਆ ਕਿ ਹਾਂ, ਕੋਈ ਵੀ ਚੀਜ਼ ਤੁਸੀਂ ਖਾਣੀ ਆ, ਉਹਨੂੰ ਇੱਕ ਸੀਮਤ ਅਵਸਥਾ 'ਚ ਖਾਓਗੇ, ਇੱਕ ਗਿਣੀ ਮਿਥੀ ਤੁਸੀਂ ਚੀਜ਼ ਲੈ ਕੇ ਖਾਓਗੇ ਕਿ ਇੰਨੀ ਮੇਰੀ ਸਿਹਤ ਨੂੰ ਲੋੜ ਆ, ਤਾਂ ਉਹ ਤੁਹਾਡੇ ਲਈ ਅੰਮ੍ਰਿਤ ਆ। Excess of everything is poison.
Normally ਤਾਂ ਆਪਾਂ ਗੱਲ ਕਰੀਏ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਂਦੇ ਹਾਂ, ਉੱਥੇ ਦੇਗ ਮਿਲਦੀ ਆ।
ਹਾਂ,
ਕਈ ਜਣੇ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਵੀ ਮੈਂ ਡਾਈਟ ਤੇ ਆ, ਮੈਂ ਉਹ ਥੋੜੀ ਜਿਹੀ ਦੇ ਦਿਓ, ਮੈਂ ਪ੍ਰਸ਼ਾਦ ਨਹੀਂ ਛਕਣਾ ਹੈਗਾ।
ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਜਿੱਦਾਂ ਹੁਣ ਮੈਨੂੰ ਤੁਹਾਡਾ ਤਾਂ ਪਤਾ ਨਹੀਂ, ਸਾਡੇ ਵਾਰੀ ਉਹ ਇੱਕ ਲੇਖ ਹੁੰਦਾ ਸੀ ਸਾਡੇ ਵੱਡੇ ਵਡੇਰੇ ਸੀਗਾ, ਸਾਡੇ ਵੱਡੇ ਵਡੇਰੇ, ਉਹ 'ਚ ਦੱਸਦੇ ਸੀਗੇ ਕਿ ਸਾਡੇ ਵੱਡੇ ਵਡੇਰੇ ਕਿੰਨੇ ਤਗੜੇ ਹੁੰਦੇ ਸੀ, ਠੀਕ ਹੈ ਨਾ, ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲਾ ਹਿਸਾਬ ਸੀਗਾ ਕਿ ਉਹਨਾਂ ਨੇ ਇੱਕ ਵਾਰੀ ਉਹਨਾਂ ਦੇ ਪਾਠ ਰਖਾਇਆ ਸੀ ਤੇ ਉਹ ਪੂਰਾ ਕੜਾਹਾ ਚਾਰ ਭਰਾ ਹੀ ਖਾ ਗਏ ਸੀਗੇ ਦੇਗ ਦਾ।
ਸੀਗਾ ਚੈਪਟਰ।
ਮੁੜ ਕੇ ਉਹਨਾਂ ਨੂੰ ਵੀ ਕੋਈ ਪਤਾ ਹੀ ਨਹੀਂ ਵੀ ਕਿੱਥੇ ਗਿਆ। ਜਾਂ ਤਾਂ ਤੁਸੀਂ ਇਹ ਕਸਰਤਾਂ ਉਹੋ ਜਿਹੀਆਂ ਕਰੋ, ਸਿਹਤਾਂ ਉਹੋ ਜਿਹੀਆਂ ਰੱਖੋ, ਵਰਜਿਸ਼ਾਂ ਉਹੋ ਜਿਹੀਆਂ ਹੋਣ, ਜ਼ੋਰ ਵਾਲੇ ਕੰਮ ਹੋਣ, ਫਿਰ ਤੁਸੀਂ ਖਾਓ, ਤੁਹਾਨੂੰ ਮਿੱਠੇ ਨੇ ਕੁਛ ਨਹੀਂ ਕਹਿਣਾ। ਅੱਜ ਤਾਂ ਲੋਕੀ ਮਿੱਠੇ ਮਿੱਠੇ ਤੋਂ ਭੱਜ ਲੈਂਦੇ ਆ, ਜਿਹੜੇ ਭੱਜਦੇ ਆ, ਜਿੰਮ ਵਾਲੇ ਵੀ ਮਿੱਠੇ ਤੋਂ ਭੱਜੀ ਜਾਂਦੇ ਆ। ਸਾਡੀ ਵਾਰੀ ਆਹ ਕੋਈ ਥੋੜ੍ਹੀ ਸੀਗਾ, ਸਾਡੇ ਲਈ ਤਾਂ ਉਹ ਇੱਕ ਬੜੀ ਵਰਦਾਨ ਚੀਜ਼ ਹੁੰਦੀ। ਹੁਣ ਦਾ ਕੰਸੈਪਟ ਬਦਲ ਗਏ ਨੇ, ਲੋਕਾਂ ਦੀ ਸਿੱਖਿਅਤ ਹੀ ਨਹੀਂ ਹੋ ਰਹੇ, ਜੋ ਕੋਈ ਕਹਿ ਦਿੰਦਾ ਉਹੀ ਮੰਨ ਲੈਂਦੇ ਆ, ਕੋਈ ਸਟੱਡੀ ਨਹੀਂ, ਕੋਈ ਸਿੱਖਣਾ ਹੀ ਨਹੀਂ, ਕੋਈ ਪੜ੍ਹਨਾ ਹੀ ਨਹੀਂ। ਜੇ ਇੱਕ ਆਪਣੀ ਇੱਕ ਐਕਸਟੈਂਟ ਹੁੰਦੀ ਆ, ਕਿਸੇ ਚੀਜ਼ ਦੀ ਵੀ ਲਿਮਟ ਹੁੰਦੀ ਆ। ਮਿੱਠਾ ਤੁਸੀਂ ਖਾਓਗੇ, ਜੇ ਤੁਹਾਨੂੰ ਹੁਣ ਮੈਂ ਇੱਕ ਮਜ਼ਦੂਰ ਆ, ਇੱਕ ਮੰਡੀ 'ਚ ਮਜ਼ਦੂਰ ਲੱਗਾ, ਮਿਹਨਤਾਂ ਕਰ ਰਿਹਾ ਹੁਣ, ਤੇ ਆਪਾਂ ਸੜਕਾਂ ਤੇ ਛਬੀਲਾਂ ਅੱਜ ਦੀਆਂ ਥੋੜ੍ਹੀ ਲਗਾ ਰਹੇ, ਆਪਾਂ ਛਬੀਲਾਂ ਗੁਰੂ ਕਾਲ ਤੋਂ ਲਾਉਂਦੇ ਪਏ ਹਾਂ ਸ਼ਰਧਾ ਵਜੋਂ।
ਹੂੰ
ਤੇ ਮਿੱਠੇ ਪਾਣੀ ਦੀ ਛਬੀਲ ਕਿਉਂ ਲੱਗਦੀ? ਕਿ ਬੰਦੇ ਦੇ ਅੰਦਰੋਂ ਕਮਜ਼ੋਰੀ ਹੋ ਜਾਂਦੀ ਹੈ, ਧੁੱਪੇ ਫਿਰ ਫਿਰ ਕੇ ਜਾਂ ਮਿਹਨਤਾਂ ਕਰ ਕਰਕੇ ਅਗਲੇ ਦੇ ਅੰਦਰੋਂ ਸੱਤ ਮੁੱਕ ਜਾਂਦਾ, ਉਹ ਮਿੱਠਾ ਹੀ ਪੂਰਾ ਕਰਦਾ ਉਹਨਾਂ ਨੂੰ।
ਹੂੰ
ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਮਿੱਠਾ ਖਾਓ, ਪਰ ਮੈਂ ਇੱਕ ਉੱਦਾਂ ਗੱਲ ਕਰ ਰਿਹਾ ਕਿ ਇਹ ਤਾਂ ਧਾਰਨਾ ਬਣਾ ਲਈ, ਜਿਹੜੀ ਚੀਜ਼ ਦੀ ਤੁਹਾਡੇ ਸਰੀਰ ਨੂੰ ਲੋੜ ਆ, ਹਰ ਚੀਜ਼ ਕੁਦਰਤ ਨੇ ਬਣਾਈ ਆ, ਤੁਹਾਨੂੰ ਕਿਸੇ ਲਈ ਬਣਾਈ ਆ ਨਾ। ਜੇ ਦੇਗ ਵਿੱਚ ਮਿੱਠਾ ਹੀ ਪੈਂਦਾ, ਕੜਾਹ ਪ੍ਰਸ਼ਾਦ ਦੀ ਦੇਗ ਆ, ਮਿੱਠਾ ਹੀ ਪੈਂਦਾ ਨਾ।
ਬਿਲਕੁਲ।
ਤੇ ਗੁਰੂ ਘਰ ਹਰ ਕੋਈ ਸਮਾਗਮ ਤੋਂ ਬਿਨਾਂ, ਦੇਗ ਤੋਂ ਬਿਨਾਂ ਤਾਂ ਕੰਪਲੀਟ ਹੁੰਦਾ ਨਹੀਂ, ਹਨਾ। ਤੁਸੀਂ ਆਪਣੇ ਸਰੀਰਾਂ ਦੇ ਲੈਵਲ ਉਸ ਢੰਗ ਦੇ ਰੱਖੋ। ਆਪਣੀਆਂ ਵਰਜਿਸ਼ਾਂ ਆਪਣੀਆਂ ਕਰਨੀਆਂ ਛੱਡੀਆਂ ਹੋਈਆਂ, ਆਪਾਂ ਐਕਸਰਸਾਈਜ਼ ਕਰਨੀ ਛੱਡੀ ਹੋਈ ਆ। ਮੈਂ ਤਾਂ ਇਹਨੂੰ ਵੀ ਕਹਿੰਦਾ, ਹੁਣ ਬੀਬੀ ਨੂੰ ਮੈਂ ਕਹਿ ਰਿਹਾ ਕਿ ਮੇਰੇ ਨਾਲ ਸਾਈਕਲਿੰਗ ਕਰਿਆ ਕਰ, ਆਪਾਂ ਕਰ ਵੀ ਲੈਂਦੇ ਹਾਂ, ਪਰ ਹੁਣ ਬਹਾਨੇ ਹੀ ਬਹੁਤ ਨੇ। ਮੈਂ ਤਾਂ ਫਿਰ ਜਿੰਮ ਲੱਗ ਗਿਆ, ਮੈਂ ਸਾਈਕਲਿੰਗ ਵੀ ਹੁਣ ਤਾਂ ਆਪਾਂ ਤਾਂ ਆਪਣੇ ਆਪ ਨੂੰ ਸੈੱਟ ਰੱਖਣਾ ਕਿ ਹੁਣ 38 ਦੇ ਹੋ ਗਏ ਆ, ਗਾਂਹ ਦੀ ਲਾਈਫ ਬੁਢੇਪਾ ਨੇੜੇ ਨੇੜੇ ਆ ਜਾਣਾ, ਫਿਰ ਨਹੀਂ ਸੰਭਲਿਆ ਜਾਣਾ। ਹੁਣ 40 ਤੋਂ ਪਹਿਲੇ ਪਹਿਲੇ ਆਪਣੇ ਆਪ ਨੂੰ ਸੈੱਟ ਕਰ ਲਓ। ਸਾਰਿਆਂ ਨੂੰ ਹੀ ਸਲਾਹ ਆ, 30 ਤੱਕ ਸਰੀਰ ਤਾਂ ਤੁਹਾਡਾ ਅੰਮ੍ਰਿਤ ਹੁੰਦਾ, ਤੁਹਾਡਾ ਸਰੀਰ ਹੀ ਇਹੋ ਜਿਹੀ ਕੈਪੇਬਿਲਿਟੀ ਹੁੰਦੀ, 30 ਸਾਲ ਦੀ ਉਮਰ ਤੱਕ ਤਾਂ ਬੰਦਾ ਲੱਕੜ ਪੱਥਰ ਸਭ ਹਜਮ ਕਰੀ ਜਾਂਦਾ। ਜਦੋਂ 30 ਤੋਂ ਬਾਅਦ ਤੁਹਾਡੇ ਹਾਰਮੋਨਸ ਚੇਂਜ ਹੋ ਜਾਂਦੇ ਆ ਜਾਂ ਜਰਾ ਵੱਲ ਬੁਢਾਪੇ ਵਾਲੇ ਪਾਸੇ ਸਰੀਰ ਜਾਣਾ ਸ਼ੁਰੂ ਕਰਦਾ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ ਹੁਣ ਆਹ ਚੀਜ਼ ਸੰਯਮ ਨਾਲ ਖਾਣੀ ਆ, ਆਹ ਐਕਸਰਸਾਈਜ਼ ਕਰਨੀ ਆ। ਇਹ ਚੀਜ਼ਾਂ ਤੁਹਾਡੇ ਲਈ ਬਹੁਤ ਮੈਟਰ ਕਰਦੀਆਂ, ਐਕਸਰਸਾਈਜ਼ ਬਹੁਤ ਜ਼ਰੂਰੀ।
ਆਪਾਂ ਹੁਣੇ ਗੱਲ ਕਰ ਰਹੇ ਸੀ, ਗੱਲ ਕਰਦੇ ਕਰਦੇ ਤੁਸੀਂ ਨਾ ਪਾਮ ਆਇਲ ਦਾ ਨਾਮ ਲਿੱਤਾ, ਮੈਂ ਉਹਦੇ ਬਾਰੇ ਜ਼ਰੂਰ ਜਾਣਨਾ ਚਾਹੂੰਗਾ ਕਿ ਕਿਉਂਕਿ ਅੱਜ ਕੱਲ੍ਹ ਰੀਲਸ ਬਹੁਤ ਆ ਰਹੀਆਂ ਨੇਗੀਆਂ, ਕੁਝ ਲੋਕ ਜਿਹੜਾ ਅਵੇਅਰਨੈਸ ਵੀ ਕਰ ਰਹੇ ਆ ਕਿ ਅਸੀਂ ਆਈਸਕ੍ਰੀਮ ਖਾਂਦੇ ਹਾਂ, ਉਹਦੇ ਵਿੱਚ ਵੀ ਅੱਜ ਕੱਲ੍ਹ ਪਾਮ ਆਇਲ ਮਿਲਣ ਲੱਗ ਗਿਆ। ਜੇ ਗੱਲ ਕਰੀਏ ਚਿਪਸ ਦਾ ਪੈਕੇਟ, ਤਾਂ ਸੇਮ ਚਿਪਸ ਦਾ ਪੈਕੇਟ ਫੋਰਨ ਦੇ ਵਿੱਚ ਕਿਤੇ ਮਿਲਦਾ, ਉਹਦੇ ਵਿੱਚ ਨਹੀਂ ਹੁੰਦਾ ਉਹ, ਪਰ ਇੱਥੇ ਜਿਹੜਾ ਮਿਲਦਾ ਉਹਦੇ ਵਿੱਚ ਉਹ ਚੀਜ਼ ਹੁੰਦੀ ਹੈ।
ਹੈ ਹੀ ਹੈ।
ਉਹਦੇ ਬਾਰੇ ਥੋੜ੍ਹਾ ਦੱਸੋ, ਪਾਮ ਆਇਲ ਹੈ ਕੀ ਹੈ ਤੇ ਇੰਨਾ ਜ਼ਿਆਦਾ ਕਿਉਂ ਯੂਜ਼ ਹੋਣ ਲੱਗ ਗਿਆ?
ਬਾਬਾ ਜੀ, ਤੁਸੀਂ ਤੇ ਸਾਨੂੰ ਡਾਈਟੀਸ਼ੀਅਨ ਹੀ ਸਮਝ ਲਿਆ, ਅਸੀਂ ਇਸ ਲੈਵਲ ਦੇ ਡਾਈਟੀਸ਼ੀਅਨ ਨਹੀਂ, ਪਰ ਪਾਮ ਆਇਲ ਚੰਗੀ ਚੀਜ਼ ਨਹੀਂ ਹੈਗੀ। ਅਸੀਂ ਆਪਣੀ ਕਿਚਨ 'ਚ ਵੀ ਇੰਟਰੋਡਿਊਸ ਨਹੀਂ ਕਰਦੇ ਉਹਨੂੰ, ਅਸੀਂ ਨਹੀਂ ਖਵਾਉਂਦੇ ਕਿਸੇ ਨੂੰ ਪਾਮ ਆਇਲ ਨਾਲ ਤਲੀ ਹੋਈ ਚੀਜ਼। ਹਾਂ, ਕਿਉਂਕਿ ਉਹ ਸਿੱਧਾ ਅੰਤੜੀਆਂ 'ਚ ਜੰਮਦਾ, ਨਾੜਾਂ 'ਚ ਜੰਮਦਾ ਤੁਹਾਡੇ ਤੇ, ਤੇ ਜਿਹੜਾ ਨਾੜਾਂ ਜੰਮੂਗਾ ਫਿਰ ਤੁਹਾਨੂੰ ਬਿਮਾਰੀਆਂ ਹੀ ਲਾਊਗਾ, ਠੀਕ ਆ। ਤੇ ਜਿਹੜੇ ਤੁਸੀਂ ਪੀਜ਼ੇ ਖਾਂਦੇ ਹੋ, ਮੈਂ ਫਿਰ ਮੁੜ ਕੇ ਤਾਂ ਮੇਰੇ ਮਤਲਬ ਦੀ ਗੱਲ ਨਿਕਲ ਆਈ ਹੈ ਤੁਹਾਡੀ ਗੱਲ 'ਚੋਂ ਕਿ ਜਿਹੜੀ ਜਨਤਾ ਪੀਜ਼ੇ ਖਾ ਰਹੀ ਆ 50, 100, 60, ਮਤਲਬ 50, 60, 100 ਰੁਪਏ ਤੱਕ ਦੇ, ਜਾਂ ਸਿੰਗਲ ਟੌਪਿੰਗ ਪੀਜ਼ੇ, ਡਬਲ ਟੌਪਿੰਗ ਪੀਜ਼ੇ ਜਾਂ ਸਸਤੇ ਪੀਜ਼ੇ, ਕਿਸੇ ਵੀ ਛੋਟੇ ਵੱਡੇ ਆਊਟਲੈਟ ਤੋਂ ਕਿਤੋਂ ਵੀ ਖਾ ਰਹੇ ਹੋ, ਉਹ ਤੁਹਾਨੂੰ ਪਾਮ ਆਇਲ ਦੇ ਨਾਲ ਸੰਬੰਧਿਤ ਜਿਹੜੀ ਚੀਜ਼ ਸੌਸ ਪੈਂਦੀ ਆ, ਤੁਸੀਂ ਉਹੀ ਖਾ ਰਹੇ ਹੋ, ਤੁਸੀਂ pizza ਤਾਂ ਖਾ ਹੀ ਨਹੀਂ ਰਹੇ। ਤੇ ਪਾਮ ਆਇਲ ਤਾਂ ਹੁਣ ਬਹੁਤ ਦੇਸ਼ਾਂ 'ਚ ਬੈਨ ਵੀ ਹੋ ਚੁੱਕਾ। ਬਾਕੀ ਤੁਸੀਂ ਦੇਖੋ ਭਾਈ, ਤੁਸੀਂ ਖਾਣਾ ਨਹੀਂ ਖਾਣਾ ਇਹ ਤੁਹਾਡੇ ਤੇ ਆ। ਹੁਣ ਆਪਾਂ ਤਾਂ ਤੁਹਾਨੂੰ ਸੱਚ ਦੱਸਤਾ, pizza ਉੱਥੋਂ ਖਾਓ ਜਿੱਥੇ ਤੁਹਾਨੂੰ ਲੱਗੇ ਕਿ ਹਾਂ ਭਾਈ ਇਹ ਚੀਜ਼ ਪਾ ਰਿਹਾ ਵਾ ਤੇ ਉਹ ਰਿਬਨ ਜਿਹਾ ਬਣਾ ਕੇ ਨਹੀਂ ਪਾ ਰਿਹਾ। ਤੇ ਜਿਹੜੇ ਮੇਰੇ ਸਿੰਘ ਭਰਾ ਚੀਜ਼ ਭਰ ਭਰ ਕੇ ਪਾਉਂਦੇ ਆ ਪੀਜ਼ੇ ਤੇ, ਬਹੁਤ ਵਧੀਆ ਗੱਲ ਹੈ, ਚੀਜ਼ ਹੀ ਪਾਓ ਫਿਰ ਤੁਸੀਂ ਉਹ ਰਿਬਨ ਜਿਹਾ ਕਿਉਂ ਪਾਉਂਦੇ ਹੋ, ਚੀਜ਼ ਸੌਸ ਕਿਉਂ ਪਾ ਰਹੇ ਹੋ, ਹਨਾ? ਕਾਹਤੋਂ ਬਿਨਾਂ ਦੇਖਾ ਦੇਖੀ ਆਊਟਲੈਟਸ ਦੀ ਵੱਡੇ ਦੇਖੇ ਦੇਖੀ ਆਪਾਂ ਚੀਜ਼ ਵੀ ਵਧੀਆ ਦੇ ਰਹੇ ਹਾਂ, ਮਾਲ ਵੀ ਮਹਿੰਗਾ ਪਾ ਰਹੇ ਹਾਂ, ਰੇਟ ਵੀ ਘੱਟ ਦੇ ਰਹੇ ਹਾਂ, ਤੇ ਫਿਰ ਗੰਦ ਕਾਹਤੋਂ ਖਵਾਉਣਾ? ਕਿਉਂ ਪਾਮ ਆਇਲ ਖਾਈ ਜਾਣਾ?